ਜੰਡੂ ਸੈਨੀਟੇਸ਼ਨ ਦੋਰਾਹਾ ਪੇਸ਼ ਕਰਦਾ ਹੈ ਨਵਾਂ ਪੋਡਕਾਸਟ। ਇੱਕ ਸੌ ਨੜਿੰਨਵੇਂ ਸਟੋਰ ਦੇ ਸਹਿਯੋਗ ਦੇ ਨਾਲ ਦੇਖੋ ਨਵਾਂ ਪੋਡਕਾਸਟ, ਬਹੁਤ ਹੀ ਖੂਬਸੂਰਤ।
ਤੁਹਾਨੂੰ ਇੱਕ ਅਸੀਂ ਦੋਰਾਹੇ ਦੀ ਬਹੁਤ ਹੀ ਮਹਾਨ ਸ਼ਖਸੀਅਤ ਦੇ ਨਾਲ ਮਿਲਾਉਂਦੇ ਆ, ਜਿਹੜੇ ਆਪਣੀ ਸਿਹਤ ਪ੍ਰਤੀ ਜਾਗਰੂਕ ਨੇ ਔਰ ਸਵੇਰੇ ਸੈਰ ਵੀ ਬਹੁਤ ਬੜੀ ਲੰਬੀ ਚੌੜੀ ਕਰਕੇ ਆਉਂਦੇ ਨੇ।
ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ ਜੀ।
ਔਰ ਆਹ ਦੇਖੋ, ਸਾਰਾ ਦਿਨ ਸਾਈਕਲ ਚਲਾ ਰਹੇ ਨੇ। ਇਹਨਾਂ ਦਾ ਮੰਨਣਾ ਵੀ ਜੇ ਅਸੀਂ ਪੈਟਰੋਲ ਫੂਕੀਏ ਨਾ, ਤਾਂ ਹੀ ਡਾਲਰ ਦੀ ਕੀਮਤ ਵੱਧਦੀ ਆ, ਸਿਹਤ ਵੀ ਖਰਾਬ ਹੁੰਦੀ ਆ ਔਰ ਡਾਲਰ ਦੀ ਕੀਮਤ ਵੀ ਵੱਧਦੀ ਆ। ਲਓ, ਅਸੀਂ ਇਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ। ਇਹ ਆ ਜੀ ਮੇਰਾ ਦੁਸ਼ਮਣ ਦੋਸਤ, ਦੁਸ਼ਮਣ ਦੋਸਤ ਆ ਜੀ ਮੇਰਾ ਇਹ ਖੁਸ਼ਹਾਲ ਸਿੰਘ ਜੱਗੀ ਨਵਾਂ ਜੀ। ਇਹਦਾ ਬਾਪੂ ਵੀ ਮੇਰਾ ਆੜੀ ਹੈ ਜੀ, ਹੁਣ ਇਹਨੂੰ ਕਹਿ ਕੀ ਸਕਦੇ ਆਪਾਂ। ਹਾਂਜੀ, ਦੱਸੋ ਜੀ ਭਲਵਾਨ ਜੀ, ਤੁਸੀਂ ਸਾਈਕਲ ਚੱਕਿਆ, ਕਈ ਲੋਕ ਤਾਂ ਤੁਹਾਨੂੰ ਇਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਮਤਲਬ ਇਹ ਬਾਹਲੇ ਲਾਲਚੀ ਹੋ ਗਏ ਪੈਸਿਆਂ ਬਾਰੇ।
ਨਹੀਂ ਬਾਈ ਜੀ, ਲਾਲਚ ਦੀ ਕੋਈ ਗੱਲ ਨਹੀਂ ਹੈ। ਇਹ ਸਿਰਫ ਸਿਹਤ ਪ੍ਰਤੀ ਥੋੜ੍ਹਾ ਜਿਹਾ ਜਾਗਰਤ, ਜਿਵੇਂ ਤੁਸੀਂ ਕਿਹਾ ਸਿਹਤ ਪ੍ਰਤੀ ਥੋੜ੍ਹਾ ਜਾਗਰਤ ਹੋਏ ਦੋ ਤਿੰਨ ਦਿਨ ਤੋਂ ਹੀ ਆ।
ਅੱਛਾ।
ਯਾਨੀ ਕਿ ਸਾਈਕਲ ਕੱਢਿਆ ਪੁਰਾਣਾ ਨਵਾਂ, ਡਸਟਰ ਡੁਸਟਰ ਮਾਰਿਆ, ਹਵਾ ਹੁਵਾ ਭਰਾਈ ਹੈ, ਕੋਈ ਤੀਹ ਵਾਰ ਚਲਾਇਆ। ਅੱਜ ਅੱਜ ਤੀਜਾ ਦਿਨ ਹੈ ਚਲਾਉਣ ਦਾ, ਸ਼ਾਨਦਾਰ ਤੀਜਾ ਦਿਨ ਹੈ ਜੀ। ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿੰਨੇ ਚਿਰ ਚੱਲਦੀ ਹੈ ਕਾਰਜਕਾਰੀ। ਪਰ ਫਿਰ ਵੀ ਜਿਵੇਂ ਦੋ ਤਿੰਨ ਦਿਨ ਦੇ ਵਿੱਚ ਇੱਦਾਂ ਲੱਗਦਾ ਵੀ ਸਾਰਾ ਸਰੀਰ ਚਲਾ ਕੇ ਜਾਏ, ਸਮਝ ਲਓ ਤੁਸੀਂ ਉਹਦਾ ਕੋਈ ਸਾਈਕੋ ਇਫੈਕਟ ਹੈ ਵੀ ਆਪਣੇ ਆਪ ਨੂੰ ਫਿੱਟ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਬੰਦਾ। ਸਾਈਕਲ 'ਤੇ ਬੈਠਿਆ ਨਹੀਂ ਤਾਂ ਬੰਦਾ ਅਗਲਾ ਕਹਿੰਦਾ ਯਾਰ ਮੈਂ ਤਾਂ ਫਿੱਟ ਆ ਪੂਰਾ।
ਪਰ ਭਲਵਾਨ ਜੀ, ਤੁਸੀਂ ਤਾਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰਦੇ ਹੋਵੋਗੇ, ਪਰ ਤੁਹਾਡੇ ਤੁਹਾਡੇ ਹਿਸਾਬ ਦੇ ਨਾਲ ਤੁਹਾਡੇ ਸਾਈਕਲ ਤੇ ਕੀ ਬੀਤਦੀ ਹੋਊਗੀ?
ਸਾਈਕਲ ਤਾਂ ਫਿਰ ਇੱਦਾਂ ਹੀ ਹੈ ਜੀ, ਸਾਈਕਲ ਤਾਂ ਨਾ ਬਿਲਕੁਲ ਵੀ ਲਾਓ।
ਦੇਖੋ, ਹਵਾ ਤੁਸੀਂ ਭਰਾਈ ਆ, ਪਰ ਉਹ ਟਾਇਰ ਤੁਹਾਡਾ ਫੇਰ ਥੱਲੇ ਲੱਗਿਆ ਪਿਆ। ਇਹਦੇ ਬਾਰੇ ਵੀ ਸੋਚੋ ਜੀ ਕੁਛ।
ਇਹਦੇ ਇਹਦੇ ਬਾਰੇ ਸੋਚਾਂਗੇ ਜੀ, ਜਦੋਂ ਹਜੇ ਹਫ਼ਤਾ ਦਸ ਦਿਨ ਚਲਾਉਣ ਦਿਓ, ਉਦੋਂ ਪਤਾ ਲੱਗੂ ਵੀ ਲੱਤਾਂ ਦਾ ਕੀ ਉਹ ਹੁੰਦਾ ਹੈ। ਬਾਹਾਂ ਬਾਹਾਂ ਦਾ ਚਲੋ ਕੋਈ ਨਹੀਂ ਫਰਕ ਪੈਂਦਾ, ਲੱਤਾਂ ਰਾਤ ਥੋੜ੍ਹੀਆਂ ਜਿਹੀਆਂ ਦੁਖੀਆਂ ਸੀ। ਕੱਲ੍ਹ ਸਾਈਕਲ ਦੀ ਤਕਰੀਬਨ ਅਸੀਂ ਨੌ ਜਾਂ ਦਸ ਕਿਲੋਮੀਟਰ ਸਾਈਕਲ ਚਲਾ ਚੁੱਕੇ ਸੀ ਕੱਲ੍ਹ ਕੱਲ੍ਹ ਪਰਸੋਂ ਦਿਨ। ਅੱਜ ਦੇ ਦਿਨ 'ਚ ਵੀ ਮੇਰਾ ਹੋ ਚੁੱਕਿਆ, ਸਵੇਰ ਦਾ ਅੱਠ ਕਿਲੋਮੀਟਰ ਹੋ ਚੁੱਕਿਆ ਜੀ। ਬਾਕੀ ਸ਼ਾਮ ਪਈ ਹੈ ਪੂਰੀ, ਦੇਖਦੇ ਹਾਂ ਸਾਰਾ ਦਿਨ ਦੇ ਵਿੱਚ ਕਿੰਨਾ। ਮੈਨੂੰ ਉਮੀਦ ਹੈ ਮੈਂ ਪੰਦਰਾਂ ਕਿਲੋਮੀਟਰ ਤੱਕ ਜਾਊਂਗਾ।
ਪਰ ਅਸੀਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਸਾਡੀ ਬੇਨਤੀ ਮੰਨੋਗੇ ਤੁਸੀਂ?
ਹਾਂਜੀ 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 ਹਾਂਜੀ।
ਹਾਂਜੀ, ਆਪਣੀ ਸਿਹਤ ਦੇ ਨਾਲ ਨਾਲ ਤੁਸੀਂ ਆਪਣੇ ਸਾਈਕਲ ਦੀ ਸਿਹਤ ਦਾ ਵੀ ਖਿਆਲ ਰੱਖਿਓ ਜੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਬਹੁਤ ਧੰਨਵਾਦ ਜੀ। ਇਹ ਸਨ ਜੀ ਖੁਸ਼ਹਾਲ ਸਿੰਘ ਜੱਗੀ ਜੀ, ਇਹਨਾਂ ਨਾਲ ਮੁਲਾਕਾਤ ਕਰਾਉਣ ਵਾਲੇ ਤੁਹਾਡੇ ਇਲਤੀ ਬਾਬਾ ਜੀ, ਜਿਨ੍ਹਾਂ ਦਾ ਨਾਮ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਸਾਡੀ ਵੀਡੀਓ ਕਿਵੇਂ ਲੱਗੀ ਇਹਨਾਂ ਦੇ ਨਾਲ ਮੁਲਾਕਾਤ ਕਰਕੇ?
ਮੇਰੀ ਫੋਟੋ ਤਾਂ ਇੱਧਰ ਨੂੰ ਆ ਰਹੀ ਹੈ।
ਮੇਰੀ ਆਊਗੀ ਨਾ?
ਅੱਛਾ।
ਹਾਂਜੀ, ਤੁਸੀਂ ਇਹ ਦੱਸਣਾ ਜੀ ਇਹ ਇੰਟਰਵਿਊ ਕਿਵੇਂ ਦੀ ਲੱਗੀ। ਇਹ ਪੋਡਕਾਸਟ ਅਸੀਂ ਪਹਿਲਾਂ ਸਾਡਾ ਪੋਡਕਾਸਟ ਆ ਇਹ ਇਹ ਸ਼ੁਰੂ ਕਰਿਆ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗਿਆ। ਬਹੁਤ ਬਹੁਤ ਧੰਨਵਾਦ ਜੀ।
ਬਾਕੀ ਤੁਹਾਡੀ ਚਾਹ ਆ ਗਈ ਜੀ, ਅਸੀਂ ਚਾਹ ਪੀਣੀ ਨਹੀਂ, ਅਸੀਂ ਹੁਣ ਚੱਲੇ।
ਆ ਦੇਖੋ ਜੀ, ਚਾਹ ਦੇਖ ਕੇ ਬੰਦਾ ਭੱਜ ਜਾਂਦਾ।
ਉਹ ਮਠਿਆਈ ਲਈ ਫਿਰ ਮਠਿਆਈ ਬੰਦ ਆ ਬਈ।
ਦੋਸਤੋ, ਇਹ ਸੀ ਇੱਕ ਸੌ ਨੜਿੰਨਵੇਂ ਸਟੋਰ ਦੀ ਪੇਸ਼ਕਸ਼। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਅਸੀਂ ਖੁਸ਼ਖਬਰੀ ਦੇਣੀ ਚਾਹੁੰਦੇ ਹਾਂ ਕਿ ਇੱਕ ਸੌ ਨੜਿੰਨਵੇਂ ਸਟੋਰ ਵਾਲਿਆਂ ਨੇ ਸਕ੍ਰੈਚ ਕਾਰਡ ਦੀ ਸਕੀਮ ਸ਼ੁਰੂ ਕੀਤੀ ਹੈ, ਲਾਭ ਚੱਕੋ ਜੀ।
ਲਓ ਵੀ ਦੋਸਤੋ।